ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਸਾਰੇ ਕਿਸਾਨ ਭਰਾਵਾਂ ਦੀਆਂ ਫਸਲਾਂ ਵੀ ਚੰਗੀਆਂ ਹੀ ਹੋਣਗੀਆਂ। ਤੇ ਕਿਸਾਨ ਭਰਾਵੋ, ਅੱਜ ਦੀ ਵੀਡੀਓ ਲੈ ਕੇ ਆਏ ਹਾਂ ਆਪਾਂ ਆਲੂਆਂ ਸੰਬੰਧੀ। ਆਲੂ ਦੀ ਬਿਜਾਈ ਆਪਾਂ ਕਿਵੇਂ ਕਰ ਸਕਦੇ ਹਾਂ, ਕਿਹੜੇ-ਕਿਹੜੇ ਤਰੀਕੇ ਨੇ ਤੇ ਆਲੂ ਤੇ ਕਿਹੜੇ-ਕਿਹੜੇ ਖਰਚ ਹੋ ਰਹੇ ਨੇ, ਉਹ ਆਪਾਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਿਹੜੇ ਨਵੇਂ ਕਿਸਾਨ ਭਰਾ ਆਲੂ ਦੀ ਬਿਜਾਈ ਕਰਨਗੇ, ਉਹ ਇਹ ਵੀਡੀਓ ਜ਼ਰੂਰ ਵੇਖਣ, ਕਿਉਂਕਿ ਨਵੇਂ ਕਿਸਾਨ ਭਰਾ ਇਸ ਵਾਰੀ ਆਲੂ ਦੀ ਬਿਜਾਈ 'ਚ ਬਹੁਤ ਜ਼ਿਆਦਾ ਆ ਰਹੇ ਨੇ। ਤੇ ਜਿਹੜੇ ਪੁਰਾਣੇ ਕਿਸਾਨ ਭਰਾ ਨੇ, ਉਹ ਵੀ ਇਹ ਵੀਡੀਓ ਜ਼ਰੂਰ ਵੇਖਣ, ਕਿਉਂਕਿ ਜੋ ਗੱਲਾਂ ਮੇਰੇ ਵੱਲੋਂ ਦੱਸਣੋਂ ਕੁਝ ਰਹਿ ਗਈਆਂ ਹੋਣਗੀਆਂ ਤਾਂ ਜਿਹੜੇ ਪੁਰਾਣੇ ਕਿਸਾਨ ਵੀਰ ਨੇ ਉਹ ਕਮੈਂਟ ਬਾਕਸ ਦੇ ਵਿੱਚ ਉਹ ਗੱਲਾਂ ਬਾਤਾਂ ਬਾਰੇ ਜ਼ਰੂਰ ਦੱਸ ਦੇਣ। ਤੇ ਕਿਸਾਨ ਭਰਾਵੋ, ਆਪਾਂ ਨੇ ਜਿਹੜੀ ਆਲੂ ਦੀ ਵਿਉਂਤਬੰਦੀ ਆ ਉਹ ਤਿੰਨ ਕਿਸਮਾਂ 'ਚ ਕਰੀ ਆ, ਕਿਉਂਕਿ ਆਲੂ ਦੀ ਬਿਜਾਈ ਕਰਨਾ ਵਿਉਂਤੀ ਬੰਦੇ ਦਾ ਕੰਮ ਆ। ਲੋਪੋ ਵਾਲਾ ਵੀਰ ਵੀ ਕਹਿੰਦਾ ਹੁੰਦਾ ਨਾ ਵੀ ਆਲੂ ਦੀ ਬਿਜਾਈ ਕਰਨਾ ਵਿਉਂਤੀ ਬੰਦੇ ਦਾ ਹੀ ਕੰਮ ਆ। ਤਿੰਨ ਵਿਉਂਤਾਂ ਕਿਹੜੀਆਂ ਨੇ? ਆਲੂ ਦੀ ਬਿਜਾਈ ਕਰਨਾ, ਤੇ ਦੂਜੀ ਹੈਗੀ ਆ ਪਟਾਈ ਕਰਨਾ, ਤੀਜੀ ਹੈਗੀ ਆ ਉਹਨੂੰ ਵੇਚਣਾ। ਤਿੰਨ ਵਿਉਂਤਾਂ ਦੇ ਵਿੱਚ ਆਪਾਂ ਲੈ ਕੇ ਆਏ ਆ। ਤੇ ਮੈਂ ਇੱਕ ਕਾਪੀ ਪੈਨ ਚੱਕਿਆ ਤੇ ਸਾਰਾ ਖਰਚੇ ਦੀ ਡਿਟੇਲ ਕੱਢ ਲਈ ਹਨਾ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦਾ ਵੀ ਕਿੰਨਾ ਖਰਚਾ ਆਉਂਦਾ। ਜੇਕਰ ਆਪਾਂ ਆਲੂ ਦੀ ਬਿਜਾਈ ਦੀ ਵਿਉਂਤਬੰਦੀ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਉਂਦਾ ਵੀ ਆਲੂ ਦੀ ਬਿਜਾਈ ਲਈ ਸਮਾਂ ਕਿਹੜਾ ਢੁਕਦਾ ਆ, ਕਿਹੜੇ ਮੌਸਮ ਦੇ ਵਿੱਚ ਆਪਾਂ ਆਲੂ ਦੀ ਬਿਜਾਈ ਕਰ ਸਕਦੇ ਹਾਂ। ਉਹ ਹੈਗੀ ਆ ਪੰਦਰਾਂ ਸਤੰਬਰ ਤੋਂ ਲੈ ਕੇ ਪੰਦਰਾਂ ਅਕਤੂਬਰ ਤੱਕ। ਪੰਦਰਾਂ ਸਤੰਬਰ ਤੋਂ ਆਲੂ ਦੀ ਬਿਜਾਈ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕੀ ਆ। ਅਮਲੋਹ ਏਰੀਆ ਹੋ ਗਿਆ, ਜਲੰਧਰ ਏਰੀਆ ਹੋ ਗਿਆ, ਕਿਤੇ ਕਿਤੇ ਇੱਕ ਦੋ ਕਿੱਲਾ ਕਿਸਾਨ ਭਰਾਵਾਂ ਨੇ ਆਲੂ ਦੀ ਬਿਜਾਈ ਕੀਤੀ ਆ। ਜਿਹੜੇ ਜ਼ਿਆਦਾ ਪੰਜਾਹ ਸੱਠ ਕਿੱਲੇ ਬੀਜਦੇ ਨੇ ਉਹਨਾਂ ਨੇ ਹੀ ਸ਼ੁਰੂ ਕਰੀ ਆ। ਜਿਹੜੇ ਮੇਰੇ ਵਰਗੇ ਨੇ ਕਿਸਾਨ ਭਰਾ, ਮੈਂ ਇਸ ਵਾਰੀ ਦਸ ਕੁ ਕਿੱਲਿਆਂ ਦੀ ਆਲੂ ਬਿਜਾਈ ਕਰਾਂਗਾ, ਜ਼ਿਆਦਾ ਨਹੀਂ ਕਰਦਾ, ਦਸ ਕੁ ਕਿੱਲੇ ਨੇ। ਅਸੀਂ ਦਸ ਕੁ ਕਿੱਲੇ ਵਾਲੇ ਅਕਤੂਬਰ ਦੇ ਪਹਿਲੇ ਹਫ਼ਤੇ ਜਾਂ ਅਕਤੂਬਰ ਦੇ ਅਕ- ਵਿਚਕਾਰ ਜੇ ਹੀ ਆਲੂ ਦੀ ਬਿਜਾਈ ਕਰਦੇ ਹਾਂ। ਤੇ ਕਿਸਾਨ ਭਰਾਵੋ, ਜਿਹੜੀ ਅਗੇਤਾ ਆਲੂ ਆ ਉਹ ਤਾਂ ਪੰਦਰਾਂ ਸਤੰਬਰ ਵਾਲਾ ਉਹ ਪੱਟ ਕੇ ਦੁਬਾਰਾ ਕਣਕ ਫਿਰ ਬਿਜਾਈ ਕੀਤੀ ਜਾਂਦੀ ਆ। ਤੇ ਜਿਹੜਾ ਅਕਤੂਬਰ ਦੇ ਵਿਚਕਾਰ ਜੇ ਆਲੂ ਦੀ ਬਿਜਾਈ ਹੁੰਦੀ ਆ, ਉਹ ਤੋਂ ਬਾਅਦ ਮੱਕੀ, ਸੂਰਜਮੁਖੀ ਜਾਂ ਮੂੰਗੀ ਇੱਦਾਂ ਦੀਆਂ ਫਸਲਾਂ ਦੀ ਬਿਜਾਈ ਕੀਤੀ ਜਾਂਦੀ ਆ। ਹੁਣ ਇੱਥੇ ਗੱਲ ਇਹ ਉੱਠਦੀ ਆ ਵੀ ਜਿਹੜਾ ਤਾਂ ਪੰਦਰਾਂ ਸਤੰਬਰ ਨੂੰ ਆਲੂ ਦੀ ਬਿਜਾਈ ਕਰਕੇ ਪੈਂਹਠ ਸੱਤਰ ਦਿਨਾਂ ਤੇ ਆਲੂ ਦੀ ਪਟਾਈ ਕਰ ਦੇਗਾ ਸਵਾ ਦੋ ਮਹੀਨਿਆਂ ਤੋਂ ਬਾਅਦ, ਉਹ ਤਾਂ ਕਣਕ ਦੀ ਬਿਜਾਈ ਵੀ ਕਰ ਦੇਵੇਗਾ। ਕਣਕ ਝੋਨੇ ਦੇ ਵਿਚਕਾਰ ਉਹਨੇ ਆਲੂ ਦੀ ਬਿਜਾਈ ਕਰ ਲਈ ਤੇ ਉਹ ਡੇਢ ਲੱਖ ਰੁਪਇਆ ਕਮਾ ਲੈਂਦਾ ਆ। ਕਦੇ ਕਦੇ ਬਚਾਉਂਦਾ, ਹਰ ਵਾਰੀ ਨਹੀਂ ਡੇਢ ਲੱਖ ਰੁਪਇਆ ਬਚਦਾ ਹੈਗਾ। ਤੇ ਇੱਕ ਕਿਸਾਨ ਆ ਜਿਹੜਾ ਇੱਕ ਸੌ ਵੀਹ ਦਿਨ ਆਲੂ ਦੀ ਬਿਜਾਈ ਕਰਕੇ ਰੱਖਦਾ ਤੇ ਉਹਨੂੰ ਪਚਾਸੀ ਹਜ਼ਾਰ ਰੁਪਇਆ ਬਚਦਾ ਆਲੂ ਦੇ ਵਿੱਚੋਂ, ਉਹਦੀ ਕੁੱਲ ਪਚਾਸੀ ਹਜ਼ਾਰ ਰੁਪਏ ਦਾ ਕਿੱਲਾ ਜਾਂਦਾ ਹਨਾ। ਤੇ ਇਹ ਕੀ ਚੱਕਰ ਆ? ਇਹੀ ਬਸ ਆਲੂ ਦਾ ਇਹੀ ਵਿਉਂਤਬੰਦੀ ਆ। ਕਿਸਾਨ ਭਰਾਵੋ, ਜਦੋਂ ਵੀ ਤੁਸੀਂ ਆਲੂ ਦੀ ਬਿਜਾਈ ਕਰਨੀ ਆ, ਆਪਣਾ ਅੱਗਾ ਫਿਊਚਰ ਦੇਖ ਕੇ ਕਰਨੀ ਆ ਵੀ ਆਲੂ ਪੱਕੇ ਦੀ ਪਟਾਈ ਕਰਨੀ ਆ ਜਾਂ ਕੱਚੇ ਦੀ ਪਟਾਈ ਕਰਨੀ ਆ। ਜਿਹੜਾ ਆਪਣਾ ਦਸੰਬਰ ਜਾਂ ਨਵੰਬਰ ਜਾਂ ਜਨਵਰੀ ਦੇ ਪਹਿਲੇ ਹਫ਼ਤੇ ਆਲੂ ਦੀ ਪਟਾਈ ਹੋਵੇਗੀ, ਉਹ ਕੱਚਾ ਆਲੂ ਹੁੰਦਾ ਆ। ਉਹ ਜਲਦੀ ਜਲਦੀ ਕੰਪਨੀਆਂ ਨੂੰ ਜਾਂਦਾ ਆ ਤੇ ਉਹਦਾ ਪੀੜ ਕੇ ਪਾਊਡਰ ਤਿਆਰ ਕੀਤਾ ਜਾਂਦਾ ਤੇ ਜਿਹਤੋਂ ਲੇਜ ਕੁਰਕੁਰੇ ਵਗੈਰਾ ਬਣਾਏ ਜਾਂਦੇ ਨੇ ਕੰਪਨੀਆਂ ਵੱਲੋਂ। ਉਹ ਚੀਜ਼ਾਂ ਦੇ ਲਈ ਆਲੂ ਕੱਚੇ ਦੀ ਪਟਾਈ ਕੀਤੀ ਜਾਂਦੀ ਹੈ। ਜਿਹੜਾ ਪੱਕਾ ਆਲੂ ਆ, ਉਹ ਜਨਵਰੀ ਦੇ ਅਖੀਰਲੇ ਹਫ਼ਤੇ ਜਾਂ ਫਰਵਰੀ ਮਹੀਨੇ ਦੇ ਵਿੱਚ ਉਹਦੀ ਪਟਾਈ ਹੁੰਦੀ ਆ। ਇਹ ਚੀਜ਼ ਦਾ ਬਹੁਤ ਧਿਆਨ ਆ, ਇਹ ਆਪਣਾ ਹਮੇਸ਼ਾ ਪਹਿਲਾਂ ਹੀ ਵਿਉਂਤਬੰਦੀ ਕਰਕੇ ਰੱਖਿਓ ਵੀ ਆਲੂ ਦੀ ਬਿਜਾਈ ਦੀ ਵਿਉਂਤਬੰਦੀ ਕਦੋਂ ਆ ਤੇ ਆਲੂ ਦੀ ਪਟਾਈ ਦੀ ਵਿਉਂਤਬੰਦੀ ਕਦੋਂ ਆ। ਇਹ ਚੀਜ਼ਾਂ ਦਾ ਕਿਸਾਨ ਭਰਾਵੋ ਹਮੇਸ਼ਾ ਧਿਆਨ ਵਿੱਚ ਰੱਖਿਓ। ਅਗਲੀ ਵਿਉਂਤਬੰਦੀ ਆਉਂਦੀ ਆ ਕਿਸਾਨ ਭਰਾਵੋ, ਆਲੂ ਨੂੰ ਪੰਦਰਾਂ ਸਤੰਬਰ ਨੂੰ ਬੀਜਾਂਗੇ ਕਿੱਥੇ? ਇਹ ਗੱਲ ਹਮੇਸ਼ਾ ਧਿਆਨ ਵਿੱਚ ਰੱਖਿਓ, ਜਦੋਂ ਵੀ ਆਲੂ ਦੀ ਬਿਜਾਈ ਕਰਨੀ ਆ ਤਾਂ ਘੱਟ ਸਮੇਂ ਵਾਲੀਆਂ ਵੈਰਾਈਟੀਆਂ ਝੋਨੇ ਦੀਆਂ ਲਗਾਉਣੀਆਂ ਪੈਣਗੀਆਂ, ਕਿਉਂਕਿ ਤਕਰੀਬਨ ਝੋਨੇ ਤੋਂ ਬਾਅਦ ਹੀ ਆਲੂ ਦੀ ਬਿਜਾਈ ਕੀਤੀ ਜਾਂਦੀ ਆ। ਤਾਂ ਘੱਟ ਸਮੇਂ ਵਾਲੀਆਂ ਵੈਰਾਈਟੀਆਂ ਹੀ ਲਗਾਈਆਂ ਜਾਣ, ਜਿਵੇਂ ਕਿ ਪੰਦਰਾਂ ਸੌ ਨੌ ਹੋ ਗਈ, ਅਠਾਰਾਂ ਸੰਤਾਲੀ ਹੋ ਗਈ, ਪੀ ਆਰ ਇੱਕ ਸੌ ਛੱਬੀ ਹੋ ਗਈ, ਜਿਹੜੀਆਂ ਕਿ ਬਹੁਤ ਜ਼ਿਆਦਾ ਘੱਟ ਸਮਾਂ ਲੈਂਦੀਆਂ ਨੇ। ਹਾਈਬ੍ਰਿਡ ਹੋ ਗਈਆਂ, ਸਾਵਾ ਦੇ ਆਉਂਦੇ ਨੇ, ਪੈਨੀਅਰ ਦੇ ਆਉਂਦੇ ਨੇ, ਹਾਈਬ੍ਰਿਡ ਜਿੰਨੇ ਵੀ ਝੋਨੇ ਆਉਂਦੇ ਨੇ, ਘੱਟ ਸਮੇਂ ਵਾਲੀਆਂ ਵੈਰਾਈਟੀਆਂ ਹੀ ਲਗਾ ਕੇ ਤੁਸੀਂ ਜਲਦੀ ਤੋਂ ਜਲਦੀ ਝੋਨਾ ਕੱਟ ਕੇ ਆਲੂ ਦੀ ਅਗੇਤੀ ਬਿਜਾਈ ਕਰ ਸਕਦੇ ਹੋ। ਜਿਹੜੇ ਕਿਸਾਨ ਭਰਾਵਾਂ ਨੇ ਪੂਸਾ ਚੁਤਾਲੀ ਹੋ ਗਈ, ਡੋਗਰ ਪੂਸਾ ਹੋ ਗਈ, ਚੌਦਾਂ ਸੌ ਇੱਕ ਹੋ ਗਈ, ਮੁੱਛਲ ਝੋਨੇ ਹੋ ਗਏ, ਇਹ ਝੋਨੇ ਲਗਾਏ ਹੋਏ ਨੇ, ਉਹ ਆਲੂ ਦੀ ਬਿਜਾਈ ਨਾ ਕਰਿਓ। ਉੱਥੇ ਤਕਰੀਬਨ ਉਹੀ ਆਲੂ ਲੱਗ ਸਕਦਾ ਹੈ ਜਿਹੜਾ ਕਿ ਆਪਣੇ ਬੀਜ ਦੇ ਲਈ ਤਿਆਰ ਕਰਨਾ ਹੋਵੇ, ਸਾਈਜ਼ ਵਗੈਰਾ ਨਾ ਬਣਾਉਣਾ ਹੋਵੇ, ਕਿਉਂਕਿ ਲੰਬੇ ਜਿਹੜਾ ਝੋਨਾ ਤੁਹਾਡਾ ਉਹ ਅਕਤੂਬਰ ਦੇ ਅਖੀਰਲੇ ਹਫ਼ਤੇ ਵਾਢੀ ਹੋਵੇਗੀ, ਤਾਂ ਨਵੰਬਰ ਦੇ ਪਹਿਲੇ ਹਫ਼ਤੇ ਆਲੂ ਦੀ ਬਿਜਾਈ ਹੋਵੇਗੀ ਤੇ ਉਹਦਾ ਝਾੜ ਬਹੁਤ ਜ਼ਿਆਦਾ ਘੱਟ ਹੋਣਗੇ, ਅੱਧ ਵਾਂਗ ਚੜਾ ਝਾੜ ਉਹਦੇ ਰਹਿ ਜਾਂਦੇ ਨੇ। ਅੱਗੇ ਜਾ ਕੇ ਦਸੰਬਰ ਜਨਵਰੀ ਦੇ ਮਹੀਨੇ ਠੰਡ ਪੈਣੀ ਆ, ਉਦੋਂ ਆਲੂ ਦਾ ਸਾਈਜ਼ ਨਹੀਂ ਬਣਦਾ, ਬੇਲਾਂ ਦਾ ਜਿਹੜਾ ਆਲੂ ਦੀਆਂ ਬੇਲਾਂ ਹੁੰਦੀਆਂ ਨੇ ਉਹਨਾਂ ਦਾ ਵਾਧਾ ਰੁਕ ਜਾਂਦਾ, ਕੋਰਾ ਦੱਬ ਲੈਂਦਾ। ਆਲੂ ਦਾ ਜਿਹੜਾ ਵੈਰੀ ਆ ਉਹ ਕੋਰਾ ਆ, ਜਿਹੜੀ ਜ਼ਿਆਦਾ ਸਨੋ ਪੈਂਦੀ ਆ, ਠੰਡ ਪੈਂਦੀ ਆ, ਉਹ ਆਲੂ ਨੂੰ ਖਰਾਬ ਕਰਦੀ ਆ। ਆਲੂ ਉਹ ਹੈਗੀ ਠੰਡੀ ਮੌਸਮ ਦੀ ਖੇਤੀ ਆ, ਪਰ ਜਿਹੜੀ ਹੱਦੋਂ ਵੱਧ ਠੰਡ ਪੈ ਜਾਂਦੀ ਆ ਫੇਰ ਆਲੂ ਕਾਮਯਾਬ ਨਹੀਂ ਹੁੰਦਾ। ਇਹ ਗੱਲ ਦਾ ਵੀ ਹਮੇਸ਼ਾ ਕਿਸਾਨ ਭਰਾਵੋ ਧਿਆਨ ਰੱਖਿਆ ਜਾਵੇ ਤੇ ਝੋਨਾ ਕੱਟਣ ਤੋਂ ਬਾਅਦ ਨਾਲ ਦੀ ਨਾਲ ਆਲੂ ਦੀ ਬਿਜਾਈ ਦੀ ਵਿਉਂਤਬੰਦੀ ਕਰੀ ਜਾਵੇ। ਆਪਾਂ ਨੇ ਉਹਦੀਆਂ ਗੱਠਾਂ ਬਣਾ ਕੇ ਚੁਕਾਉਣੀਆਂ ਨੇ ਜਾਂ ਐਮਬੀ ਪਲਾਉ ਕਰਨਾ, ਅੱਗ ਵਗੈਰਾ ਨਾ ਲਗਾਈ ਜਾਵੇ। ਮੈਂ ਤਾਂ ਇਹੀ ਗੱਲ ਕਹਿਣਾ, ਜੇਕਰ ਤੁਸੀਂ ਗੱਠਾਂ ਚੁਕਾਓਗੇ ਤਾਂ ਪੰਜ ਸੱਤ ਦਿਨ ਲੱਗ ਜਾਣਗੇ, ਸੱਤ ਕੁ ਦਿਨ ਤਾਂ ਲੱਗ ਹੀ ਜਾਂਦੇ ਨੇ। ਪਹਿਲਾਂ ਕਰਚੇ ਵੱਢਣੇ ਪੈਂਦੇ ਨੇ, ਕਰਚੇ ਵੱਢਣ ਤੋਂ ਬਾਅਦ ਧੁੱਪ ਲੱਗਦੀ ਆ, ਫਿਰ ਕਿਤੇ ਹੌਲੀ ਹੌਲੀ ਗੰਢਾ ਵਾਲੇ ਆਉਂਦੇ ਨੇ, ਆ ਗੰਢਾ ਬਣਾ ਕੇ ਹੌਲੀ ਹੌਲੀ ਲੈ ਕੇ ਜਾਂਦੇ ਨੇ। ਜੇਕਰ ਤੁਸੀਂ ਐਮਬੀ ਪਲਾਉ ਕਰਨ ਲੱਗੇ ਹੋ, ਪਹਿਲਾਂ ਤੁਸੀਂ ਝੋਨਾ ਵੱਢ ਲੈਂਦੇ ਹੋ ਐਸ ਐਮ ਐਸ ਦੇ ਲਗਾ ਕੇ ਮਸ਼ੀਨ ਦੇ ਨਾਲ, ਨਾਲ ਦੀ ਨਾਲ ਤੁਸੀਂ ਨੇ ਪਿੱਛੇ ਮਲਚਰ ਫੇਰ ਦੇਣਾ, ਨਾਲ ਦੀ ਨਾਲ ਮਲਚਰ ਫੇਰਨ ਤੋਂ ਬਾਅਦ ਰੂਟਾਵੇਟਰ ਫੇਰ ਦੇਣਾ, ਰੂਟਾਵੇਟਰ ਤੋਂ ਬਾਅਦ ਐਮਬੀ ਪਲਾਉ ਫੇਰ ਦੇਣਾ। ਭਾਵ ਕਿ ਤੁਸੀਂ ਝੋਨਾ ਕੱਟਣ ਤੋਂ ਦੂਜੇ ਜਾਂ ਤੀਜੇ ਦਿਨ ਵੀ ਆਲੂ ਦੀ ਬਿਜਾਈ ਕਰ ਸਕਦੇ ਹੋ, ਐਮਬੀ ਪਲਾਉ ਦਾ ਇਹ ਫਾਇਦਾ ਆ। ਪਰ ਐਮਬੀ ਪਲਾਉ ਤੇ ਕਿਸਾਨ ਭਰਾਵੋ ਖਰਚਾ ਜ਼ਿਆਦਾ ਆਵੇਗਾ, ਮਸ਼ੀਨਰੀ ਵੀ ਤਕੜੀ ਚਾਹੀਦੀ ਆ। ਆਪਾਂ ਵੀ ਪਿਛਲੇ ਸਾਲ ਤੋਂ ਹੀ ਸ਼ੁਰੂ ਕਰਿਆ ਜਦੋਂ ਤੋਂ ਆਪਣੇ ਫੋਰ ਵੀਲ ਟਰੈਕਟਰ ਲੈ ਲਿਆ, ਤੇ ਇਸੇ ਤਰ੍ਹਾਂ ਜੋ ਜਿਵੇਂ ਮਸ਼ੀਨਰੀ ਵੱਧਦੀ ਜਾਵੇਗੀ, ਜਿਵੇਂ ਜਿਵੇਂ ਆਲੂਆਂ ਦੀਆਂ ਤਕਨੀਕਾਂ ਵੀ ਵੱਧਦੀਆਂ ਜਾਣਗੀਆਂ। ਜੇਕਰ ਕੋਈ ਨਵਾਂ ਕਿਸਾਨ ਭਰਾ ਦੋ ਚਾਰ ਕਿੱਲੇ ਇਸ ਵਾਰੀ ਆਲੂ ਦੀ ਬਿਜਾਈ ਕਰਨੀ ਆ, ਉਹਦੇ ਕੋਲੇ ਫੋਰ ਵੀਲ ਟਰੈਕਟਰ ਨਹੀਂ ਹੈਗੇ, ਤਾਂ ਉਹ ਐਮਬੀ ਪਲਾਉ ਦੇ ਚੱਕਰਾਂ ਵਿੱਚ ਨਾ ਪਿਓ।
ਉਹ ਸੱਤ ਦਿਨ ਵੇਟ ਕਰ ਲਵੇ, ਗੱਠਾਂ ਬਣਵਾ ਕੇ, ਗੱਠ ਵਾਲਿਆਂ ਨੂੰ ਗੱਠਾਂ ਚੁਕਾ ਕੇ ਹਲ ਹੈਰੋਂ ਦੇ ਨਾਲ ਹੀ ਜ਼ਮੀਨ ਤਿਆਰ ਕਰ ਲਵੇ, ਕਿਉਂਕਿ ਐਮਬੀ ਪਲਾਉ ਤੋਂ ਬਹੁਤ ਤਰ੍ਹਾਂ ਦੀਆਂ ਸਾਵਧਾਨੀਆਂ ਨੇ, ਡੂੰਘਾ ਲੱਗਣਾ, ਚੰਗਾ ਲੱਗਣਾ, ਪਰਾਲੀ ਵਿੱਚ ਮਿਕਸ ਨਾ ਹੋਣਾ, ਇਹ ਚੀਜ਼ਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ। ਤੇ ਜਿਹੜਾ ਡੀਜ਼ਲ ਖਰਚਾ ਉਹ ਪੈਂਤੀ ਸੌ ਤੋਂ ਲੈ ਕੇ ਪੰਜ ਹਜ਼ਾਰ ਜ਼ਰੂਰ ਲੱਗੇਗਾ। ਜੇਕਰ ਤੁਸੀਂ ਐਮਬੀ ਪਲਾਉ ਕਰਨ ਲੱਗੇ ਹੋ ਤਾਂ ਪੰਜ ਹਜ਼ਾਰ ਰੁਪਇਆ ਡੀਜ਼ਲ ਖਰਚਾ ਕਿੱਲੇ ਦਾ ਜ਼ਰੂਰ ਕਿਸਾਨ ਭਰਾਵੋ ਆਵੇਗਾ ਹੀ ਆਵੇਗਾ। ਗੱਲ ਆ ਜਾਂਦੀ ਆ ਵੀ ਛੱਬੀ ਇੰਚ ਤੇ ਵੱਟ ਤਿਆਰ ਕਰਨੀ ਆ ਜਾਂ ਤੀਹ ਇੰਚ ਤੇ ਵੱਟ ਤਿਆਰ ਕਰਨੀ ਆ। ਜਿਹੜੀ ਛੱਬੀ ਇੰਚ ਵਾਲੀ ਵੱਟ ਆ ਉਹਦੇ ਵਿੱਚ ਤਾਂ ਸਟੇਟ ਆਲੂ ਪਵੇਗਾ ਇਦਾਂ ਸਿੱਧਾ, ਤੇ ਜਿਹੜੀ ਆਪਣੀ ਤੀਹ ਇੰਚ ਤੇ ਵੱਟ ਹੋਊਗੀ ਉਹਦੇ ਵਿੱਚ ਜਿਗ ਜੈਗ ਪਵੇਗਾ। ਤੇ ਜਿਹੜਾ ਜਿਗ ਜੈਗ ਆਲੂ ਪਵੇਗਾ ਉਹ ਕਿੱਲੇ ਵਿੱਚ ਤੀਹ ਬੋਰੀਆਂ ਪੈਣਗੀਆਂ, ਛੱਬੀ ਇੰਚ ਵਾਲੀ ਸਟੇਟ ਵੱਟ ਦੇ ਵਿੱਚ ਪੱਚੀ ਕੁ ਬੋਰੀਆਂ ਬੀਜ ਦੀਆਂ ਪੈਣਗੀਆਂ। ਬੀਜ ਦਾ ਜਿਹੜਾ ਸਾਈਜ਼ ਆ ਉਹ ਰਹਿਣ ਵਾਲਾ B, A, B, C ਤਿੰਨ ਕਿਸਮ ਦੇ ਸਾਈਜ਼ ਹੁੰਦੇ ਨੇ। ਜਿਹੜਾ B ਮਤਲਬ ਕਿ ਤੀਹ ਤੀਹ ਬੱਤੀ ਐਮ ਐਮ ਦਾ ਜਿਹੜਾ ਸੀਡ ਆ, ਤੀਹ ਤੋਂ ਲੈ ਕੇ ਪੈਂਤੀ ਐਮ ਐਮ ਤੱਕ ਜਿਹੜਾ ਸੀਡ ਆ ਉਹਦੀਆਂ ਪੱਚੀ ਬੋਰੀਆਂ ਹੀ ਕਿੱਲੇ ਦੀਆਂ ਪੈਣਗੀਆਂ। ਤੇ ਜਿਹੜੀ ਗ੍ਰੈਮੇ ਵਾਲੀ ਵੱਟ ਆ, ਤੀਹ ਇੰਚ ਨੂੰ ਵੈਸੇ ਗ੍ਰੈਮੇ ਕਹਿਣ ਲੱਗ ਗਿਆ ਅੱਜ ਕੱਲ੍ਹ, ਵੈਸੇ ਤੀਹ ਇੰਚੀ ਦੇ ਵਿੱਚ ਸਾਰੀਆਂ ਮਸ਼ੀਨਾਂ ਨਹੀਂ ਆ ਗਈਆਂ ਜਿਗ ਜੈਗ, ਤੇ ਉਹਦੇ ਵਿੱਚ ਤੀਹ ਬੈਗ ਪੈਣਗੇ। ਤੇ ਆਲੂ ਦੇ ਜਿਹੜੇ ਬੀਜ ਦਾ ਰੇਟ ਆ ਉਹ ਤਕਰੀਬਨ ਇਸ ਸਾਲ ਜਿਹੜਾ ਚੱਲ ਰਿਹਾ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਹਜ਼ਾਰ ਦਾ ਇੱਕ ਬੈਗ। ਇਹ ਗੱਲ ਵੀ ਹਮੇਸ਼ਾ ਧਿਆਨ ਵਿੱਚ ਰੱਖਿਓ। ਖਰਚਿਆਂ ਦੀ ਆਪਾਂ ਗੱਲ ਕਰ ਰਹੇ ਹਾਂ, ਪੰਜ ਹਜ਼ਾਰ ਰੁਪਈਆ ਦਾ ਤੁਹਾਡਾ ਡੀਜ਼ਲ ਦਾ ਖਰਚਾ ਆ ਜਾਣਾ, ਉਸ ਤੋਂ ਬਾਅਦ ਤੁਹਾਡਾ ਬੀਜ ਦਾ ਖਰਚਾ ਜੇ ਪੱਚੀ ਬੈਗ ਪਾ ਰਹੇ ਹੋ ਤਾਂ ਪੱਚੀ ਹਜ਼ਾਰ ਹੀ ਤੁਹਾਡਾ ਖਰਚਾ ਆ ਰਿਹਾ। ਫਿਰ ਤੁਸੀਂ ਡੀ ਏ ਪੀ ਦੇ ਤਿੰਨ ਬੈਗ ਪਾਉਣੇ ਹੀ ਪੈਣੇ ਨੇ, ਜੇ ਜ਼ਿਆਦਾ ਪਾਉਣੇ ਨੇ ਤੁਹਾਡੀ ਸ਼ਰਧਾ ਆ। ਦੋ ਬੈਗ ਸੁਪਰ ਦੇ ਚਾਹੇ ਇੱਕ ਪਾ ਲਓ ਦੋ ਪਾ ਲਓ, ਤੇ ਪਟਾਸ ਦਾ ਚਾਹੇ ਇੱਕ ਪਾ ਲਓ ਦੋ ਪਾ ਲਓ। ਜੇਕਰ ਇੱਕ ਬੈਗ ਪਟਾਸ ਦਾ ਇੱਕ ਬੈਗ ਸੁਪਰ ਦਾ ਡੀ ਏ ਪੀ ਪਾ ਰਹੇ ਹੋ ਤਾਂ ਤੁਹਾਡਾ ਤਕਰੀਬਨ ਛੇ ਕੁ ਹਜ਼ਾਰ ਰੁਪਇਆ ਖਰਚਾ ਇਹ ਵੀ ਆ ਜਾਣਾ ਆ। ਤੇ ਕਾਪੀ ਪੈਨ ਤੇ ਨੋਟ ਕਰੀ ਚੱਲਿਓ, ਆਪਾਂ ਖਰਚੇ ਤੁਹਾਨੂੰ ਲਾਸਟ ਤੇ ਦੱਸ ਵੀ ਦੇਵਾਂਗੇ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ ਇਹ ਸਾਰੀਆਂ ਚੀਜ਼ਾਂ ਕਰਕੇ ਤੁਹਾਡੇ ਆਲੂ ਦੀ ਬਿਜਾਈ ਹੋ ਜਾਣੀ ਆ। ਤੇ ਆਲੂ ਨੂੰ ਫੌਰਨ ਬੀਜਣ ਸਾਰ ਪਾਣੀ ਲਗਾਉਣਾ ਆ। ਇਹ ਨਹੀਂ ਹੈਗਾ ਵੀ ਤੁਸੀਂ ਆਲੂ ਬੀਜ ਕੇ ਛੱਡ ਤੇ ਤੇ ਫਿਰ ਕਈ ਦਿਨ ਉਹਦੀ ਜਾਤ ਨਹੀਂ ਪੁੱਛਣੀ ਵੀ ਇਹ ਤਾਂ ਹਰੇ ਹੋ ਜਾਣਗੇ ਨਾ। ਆਲੂ ਨੂੰ ਬਿਜਾਈ ਕਰੋ, ਨਾਲ ਦੀ ਨਾਲ ਉਹਨੂੰ ਪਾਣੀ ਲਗਾ ਦਿਓ ਤਾਂ ਜੋ ਜਿੰਨਾ ਵੀ ਆਲੂ ਤੁਸੀਂ ਨੇ ਬੀਜਿਆ ਉਹਦਾ ਜਰਮੀਨੇਸ਼ਨ ਜਿਹੜਾ ਸ਼ੁਰੂ ਹੋ ਜਾਵੇ। ਜਿਸ ਦਿਨ ਤੁਸੀਂ ਆਲੂ ਨੂੰ ਪਾਣੀ ਲਾਓਗੇ ਉਸ ਦਿਨ ਉਹਦੀ ਉਮਰ ਦੀ ਗਿਣਤੀ ਹੈ ਜਿਹੜੀ ਸ਼ੁਰੂ ਹੋਵੇਗੀ। ਇਹ ਗੱਲ ਕਿਸਾਨ ਭਰਾਵੋ ਹਮੇਸ਼ਾ ਧਿਆਨ ਵਿੱਚ ਰੱਖਿਓ। ਆਲੂ ਦੀ ਬਿਜਾਈ ਕਰਕੇ ਜਿਹੜੇ ਖਾਲ ਬਣਾਉਣੇ ਨੇ, ਕਿਆਰੇ ਬਣਾਉਣੇ ਨੇ, ਉਹ ਛੋਟੇ ਬਣਾਇਓ, ਬਹੁਤ ਜ਼ਿਆਦਾ ਛੋਟੇ ਬਣਾਏ ਜਾਣ। ਉਹਨਾਂ 'ਤੇ ਆਪਾਂ ਇੱਕ ਵੱਖਰੀ ਵੀਡੀਓ ਵੀ ਬਣਾ ਦੇਵਾਂਗੇ, ਪਰ ਫਿਰ ਵੀ ਤੁਸੀਂ ਦੇਖਦੇ ਰਹੋ, ਛੋਟੇ ਕਿਆਰੇ ਵਾਲਾ ਹੀ ਕਿਸਾਨ ਜ਼ਿਆਦਾ ਆਲੂ ਦੀ ਪੈਦਾਵਾਰ ਕਰਦਾ ਹੈ, ਛੋਟੇ ਕਿਆਰੇ ਹੀ ਬਣਾਏ ਜਾਣ ਕਿਸਾਨ ਭਰਾਵੋ। ਤੇ ਆਲੂ ਨੂੰ ਪਾਣੀ ਆ ਜਿਹੜੇ ਰੇਤਲੀ ਜ਼ਮੀਨ 'ਚ ਜ਼ਿਆਦਾ ਆ ਜਾਂਦੇ ਨੇ, ਡਾਕਰ 'ਚ ਘੱਟ ਆਉਂਦੇ ਨੇ, ਇਹ ਤਾਂ ਗੱਲਾਂ ਬਾਰੇ ਤੁਹਾਨੂੰ ਪਤਾ ਹੀ ਆ। ਤੇ ਕੱਖਾਂ ਵਾਲੀਆਂ ਸਪਰੇਹਾਂ ਇੱਕ ਜਾਂ ਦੋ ਹੋ ਜਾਂਦੀਆਂ ਨੇ ਤੇ ਤਾਕਤ ਵਾਲੀਆਂ ਤਿੰਨ ਤੋਂ ਚਾਰ ਸਪਰੇਹਾਂ ਹੋ ਜਾਂਦੀਆਂ ਨੇ। ਆਲੂ ਨੂੰ ਐਨ ਪੀ ਕੇ ਦੀ ਸਪਰੇਹਾਂ ਦੀ ਲੋੜ ਹੁੰਦੀ ਆ ਤੇ ਫੰਗੀਸਾਈਡ ਤੇ ਤੇਲੇ ਵਾਲੀਆਂ ਸਪਰੇਹਾਂ ਦੀ ਲੋੜ ਹੁੰਦੀ ਆ। ਪਿਛਲੇ ਸਾਲ ਫੰਗੀਸਾਈਡ ਬਹੁਤ ਜ਼ਿਆਦਾ ਤਕੜੇ ਕਰਨੇ ਪੈ ਗਏ ਕਿਉਂਕਿ ਆਲੂਆਂ ਦੇ ਵਿੱਚ ਬਿਮਾਰੀ ਆ ਜਿਹੜੀ ਉਹ ਬਹੁਤ ਜਲਦੀ ਅਟੈਕ ਕਰਦੀ ਆ ਤੇ ਆਲੂ ਨੂੰ ਬਚਾਉਣਾ ਬਿਮਾਰੀ ਤੋਂ ਬਹੁਤ ਜ਼ਿਆਦਾ ਜ਼ਰੂਰੀ ਆ। ਫੰਗਸ ਵਾਲੀਆਂ ਬਿਮਾਰੀਆਂ ਆਲੂ ਨੂੰ ਕਾਫੀ ਪੈ ਜਾਂਦੀਆਂ ਨੇ। ਤੇ ਯੂਰੀਆ ਤਕਰੀਬਨ ਦੋ ਕੁ ਬੈਗ ਹੀ ਪੈਂਦੇ ਨੇ, ਜੇਕਰ ਤੁਹਾਡਾ ਆਲੂ ਦੀ ਜਿਹੜੀ ਸਟੇਜ ਆ ਉਹ ਉੱਚੀ ਆ ਤਾਂ ਦੋ ਬੈਗ ਹੀ ਪੈਂਦੇ ਨੇ।
ਤੇ ਆਲੂ ਦਾ ਜਿਹੜਾ ਬੀਜ ਆ, ਇੱਕ ਗੱਲ ਹੋਰ ਧਿਆਨ ਵਿੱਚ ਰੱਖ ਲਿਓ, ਇਹ ਛੇਤੀ ਛੇਤੀ ਪਿਓ ਪੁੱਤ ਨੂੰ ਨਹੀਂ ਦਿੰਦਾ ਹੈਗਾ। ਆਲੂ ਦਾ ਜੇਕਰ ਬੀਜ ਤੁਸੀਂ ਲੈ ਰਹੇ ਹੋ ਤਾਂ ਵਧੀਆ ਭਰੋਸੇਯੋਗ ਬੰਦੇ ਤੋਂ ਹੀ ਲਿਓ। ਆਪਣੇ ਨਾਲ ਕੇਰਾਂ ਕੀ ਹੋਇਆ ਵੀ ਆਪਣਾ ਕੋਲਡ ਸਟੋਰ ਟੁੱਟ ਗਿਆ ਸੀ, ਰੋਟੀ ਨਾਭੇ ਦੇ ਵਿੱਚ ਪੈਂਦਾ ਰੋਟੀ ਪਿੰਡ, ਤੇ ਬਹੁਤੇ ਕਿਸਾਨ ਭਰਾਵਾਂ ਨੂੰ ਪਤਾ ਹੀ ਆ ਵੀ ਉਹ ਕੋਲਡ ਸਟੋਰ ਤਿੰਨ ਕੁ ਸਾਲ ਹੋ ਗਏ ਉਦੋਂ ਟੁੱਟ ਗਿਆ ਸੀ। ਤੇ ਆਪਾਂ ਦੁਬਾਰੇ ਇੱਕ ਕਿੱਲੇ ਤੋਂ ਸ਼ੁਰੂਆਤ ਕਰੀ ਦੁਬਾਰੇ, ਆਪਾਂ ਮਰੀਨੋ ਕੋਲੋਂ, ਹੱਪੜ ਮਰੀਨੋ ਕੋਲੋਂ ਆਲੂ ਦਾ ਬੀਜ ਲਿਆ ਜੀ ਟੂ, ਤੇ ਐਤਕੀਂ ਵੀ ਜੀ ਟੂ ਲਿਆ। ਹਰ ਸਾਲ ਮੈਂ ਜੀ ਟੂ ਆਲੂ ਆਪਦਾ ਬੁੱਕ ਕਰਕੇ ਨਵਾਂ ਪਾ ਲੈਣਾ ਆ। ਆਪਾਂ ਨੇ ਇੱਕ ਕਿੱਲਾ ਬੀਜਿਆ, ਇੱਕ ਕਿੱਲੇ ਤੋਂ ਬਾਅਦ ਆਪਾਂ ਅੱਗੇ ਅੱਗੇ ਲੈ ਗਏ। ਐਤਕੀਂ ਦਸ ਕਿੱਲੇ ਹੀ ਬੀਜਾਂਗੇ, ਜ਼ਿਆਦਾ ਨਹੀਂ ਕਰਨੀ ਬਿਜਾਈ। ਤੇ ਇਸੇ ਤਰ੍ਹਾਂ ਜਿਹੜਾ ਆਲੂ ਆ ਹਮੇਸ਼ਾ ਭਰੋਸੇਯੋਗ ਜਗ੍ਹਾ ਤੋਂ ਹੀ ਲਿਆ ਜਾਵੇ। ਹੁਣ ਜਿਹੜਾ ਮੈਨੂੰ ਲੱਗਦਾ ਵੀ ਜੀ ਟੂ ਲਿਆ, ਉਹ ਛੱਬੀ ਸੌ ਦਾ ਬੈਗ ਆ, ਇੱਕ ਬੈਗ ਛੱਬੀ ਸੌ ਦਾ, ਬਿੱਲ ਕੱਟ ਕੇ ਦਿੰਦੇ ਨੇ, ਸਾਰਾ ਕੁਝ ਕਰਕੇ ਦਿੰਦੇ ਨੇ। ਤੇ ਪੰਜਾਬ ਵਿੱਚ ਇਦੋਂ ਸਸਤਾ ਵੀ ਮਿਲ ਜਾਣਾ ਸੀ, ਮੈਂ ਹੱਪੜ ਤੋਂ ਲਿਆ, ਪੰਜਾਬ ਵਿੱਚ ਛੱਬੀ ਸੌ ਤੋਂ ਘੱਟ ਵੀ ਮਿਲ ਜਾਣਾ ਸੀ। ਉਹ ਆਪਣੇ ਮਨ ਖੜਨ ਤੇ ਆ, ਜ਼ਰੂਰੀ ਨਹੀਂ ਹੈਗਾ ਵੀ ਆਪਾਂ ਇੱਕੇ ਕੰਪਨੀ ਤੋਂ ਲੈਣਾ। ਜਿੱਥੇ ਵੀ ਤੁਹਾਨੂੰ ਵਿਸ਼ਵਾਸ ਨਾਲ ਮਿਲਦਾ, ਤੁਸੀਂ ਉੱਥੋਂ ਆਲੂ ਦਾ ਬੀਜ ਆ ਜਿਹੜਾ ਵਿਸ਼ਵਾਸ ਦੇ ਨਾਲ ਜ਼ਰੂਰ ਲੈ ਸਕਦੇ ਹੋ। ਤੇ ਜੇਕਰ ਕੋਈ ਮੈਨੂੰ ਵੀ ਇਸ ਤੋਂ ਘੱਟ ਰੇਟ ਨੂੰ ਦੇਣਾ ਚਾਹੁੰਦਾ, ਵਿਸ਼ਵਾਸ ਹੈਗਾ ਆ, ਤਾਂ ਨੀਚੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਰ ਦਿਓ, ਆਪਾਂ ਤੁਹਾਡੇ ਨਾਲ ਡੀਲ ਅਗਲੇ ਸਾਲ ਕਰ ਲਵਾਂਗੇ। ਤੇ ਕਿਸਾਨ ਭਰਾਵੋ, ਇਸੇ ਤਰ੍ਹਾਂ ਜਿਹੜਾ ਆਲੂ ਦੇ ਉੱਪਰ ਰੇਹਾਂ ਸਪਰੇਹਾਂ ਦਾ ਖਰਚਾ, ਉਹ ਤਕਰੀਬਨ ਸੱਤ ਤੋਂ ਅੱਠ ਹਜ਼ਾਰ ਦਾ, ਚਲੋ ਅੱਠ ਹਜ਼ਾਰ ਹੀ ਮੰਨ ਕੇ ਚੱਲਿਓ, ਕਾਪੀ ਪੈਨ ਤੇ ਅੱਠ ਹਜ਼ਾਰ ਤੁਸੀਂ ਨੋਟ ਕਰ ਲਿਓ ਕਿਸਾਨ ਭਰਾਵੋ। ਆਪਣਾ ਪੰਜ ਹਜ਼ਾਰ ਆ ਗਿਆ ਸੀ ਡੀਜ਼ਲ ਦਾ, ਤੇ ਛੇ ਹਜ਼ਾਰ ਆ ਗਿਆ ਸੀ ਰੇਹ ਸਪਰੇਅ ਦਾ, ਤੇ ਅੱਠ ਹਜ਼ਾਰ ਰੁਪਈਆ ਆ ਗਿਆ ਆਪਣਾ ਆਲੂ ਉੱਪਰ ਰੇਹਾਂ ਸਪਰੇਹਾਂ ਦਾ। ਤਕਰੀਬਨ ਚੌਦਾਂ ਉੱਨੀ ਕੁ ਹਜ਼ਾਰ ਰੁਪਈਆ ਖਰਚਾ ਹੋ ਚੁੱਕਿਆ। ਤੇ ਅੱਗੇ ਆ ਜਾਂਦਾ ਆ ਆਲੂ ਉੱਪਰ ਅਗਲੀ ਗੱਲ ਕਰੀਏ ਤਾਂ ਉਹ ਆ ਜਾਂਦੀ ਆ ਆਲੂ ਨੂੰ ਪੱਟਣ ਦੀ ਵਿਉਂਤਬੰਦੀ ਕੀ ਕਰ ਰਹੇ ਆ ਆਪਾਂ, ਹਨਾ। ਆਲੂ ਦੀ ਜਿਹੜੀ ਪੱਟਣ ਦੀ ਵਿਉਂਤਬੰਦੀ ਆ ਉਹ ਹੋਣੀ ਬਹੁਤ ਜ਼ਰੂਰੀ ਆ। ਹੁਣ ਕੀ ਕਿਸਾਨ ਭਰਾ ਤਾਂ ਪੈਂਹਠ ਦਿਨ ਤੇ ਆਲੂ ਦੀ ਪਟਾਈ ਕਰ ਰਹੇ ਨੇ, ਕੀ ਇੱਕ ਸੌ ਵੀਹ ਦਿਨ ਤੇ ਕਰ ਰਹੇ ਨੇ। ਉਹੀ ਗੱਲ ਆ ਗਈ ਨਾ, ਜਿਵੇਂ ਮੈਂ ਸ਼ੁਰੂਆਤ 'ਚ ਦੱਸਿਆ ਸੀ ਵੀ ਪੱਟਣ ਦੀ ਜਿਹੜੀ ਵਿਉਂਤਬੰਦੀ ਆ ਉਹ ਤੁਸੀਂ ਪਹਿਲਾਂ ਤੋਂ ਹੀ ਕਰਕੇ ਰੱਖੋ, ਤਾਂ ਜੋ ਆਉਣ ਵਾਲੇ ਸਮੇਂ 'ਚ ਤੁਹਾਨੂੰ ਉਹਦੀ ਕੋਈ ਵੀ ਆਪਣੀ ਤਬਦੀਲੀ ਨਾ ਕਰਨੀ ਪਵੇ। ਤੇ ਪੈਂਹਠ ਦਿਨ ਵਾਲੇ ਕਿਸਾਨ ਭਰਾ ਤਾਂ ਆਪਣੀ ਆਲੂ ਦੀ ਆਲੂ ਤੋਂ ਬਾਅਦ ਕਣਕ ਦੀ ਖੇਤੀ ਕਰਨੀ, ਉਹਨਾਂ ਕਣਕ ਦੀ ਬਿਜਾਈ ਕਰਨਗੇ। ਤੇ ਜਿਹੜਾ ਜਨਵਰੀ ਦੇ ਅਖੀਰਲੇ ਹਫ਼ਤੇ ਆ ਜਾਂ ਫਰਵਰੀ ਦੇ ਪਹਿਲੇ ਹਫ਼ਤੇ ਆ, ਨੱਬੇ ਸੌ ਕੁ ਦਿਨ ਦਾ ਆਲੂ ਆ, ਉਹ ਮੱਕੀ ਦੀ ਬਿਜਾਈ ਹੀ ਕਰਨਗੇ। ਤੇ ਕਈ ਆਲੂ ਚਾਰ ਮਹੀਨੇ ਲੈ ਲੈਂਦੇ ਨੇ, ਮਾਰਚ ਦੇ ਅਖੀਰਲੇ ਹਫ਼ਤੇ ਤੱਕ ਚਲੇ, ਸੌਰੀ ਫਰਵਰੀ ਦੇ ਅਖੀਰਲੇ ਹਫ਼ਤੇ ਤੱਕ ਚਲੇ ਜਾਂਦੇ ਨੇ, ਜਾਂ ਮਾਰਚ ਦੇ ਪਹਿਲੇ ਹਫ਼ਤੇ ਉਹਨਾਂ ਦੀ ਪਟਾਈ ਹੁੰਦੀ ਆ। ਤੇ ਉੱਥੇ ਅਚਾਰ ਵਾਲੀ ਮੱਕੀ ਆਪਾਂ ਕਰ ਸਕਦੇ ਹਾਂ, ਜਾਂ ਮੂੰਗੀ ਕਰ ਸਕਦੇ ਹਾਂ, ਜਾਂ ਸੂਰਜਮੁਖੀ ਵੀ ਕਰ ਸਕਦੇ ਹਾਂ। ਤੇ ਇਹ ਗੱਲਾਂ ਦਾ ਵੀ ਹਮੇਸ਼ਾ ਫਸਲਾਂ ਦਾ ਅਗਲੀ ਦੀ ਵਿਉਂਤਬੰਦੀ ਤੁਸੀਂ ਕਿਸਾਨ ਭਰਾਵੋ ਜ਼ਰੂਰ ਬਣਾ ਕੇ ਰੱਖਿਓ। ਤੇ ਕਿਸਾਨ ਭਰਾਵੋ, ਜਿਹੜਾ ਝਾੜ ਆ ਉਹ ਆਲੂ ਦਾ ਕੋਈ ਭੇਤ ਨਹੀਂ ਹੈਗਾ, ਹਮੇਸ਼ਾ ਵੱਧਦਾ ਘਟਦਾ ਰਹਿੰਦਾ। ਹੁਣ ਜਿਹਨੇ ਪੈਂਹਠ ਸੱਤਰ ਦਿਨ ਤੇ ਆਲੂ ਪੱਟਣਾ, ਉਹਦਾ ਤਾਂ ਤਕਰੀਬਨ ਨਿਕਲਦਾ ਹੀ ਸੱਤਰ ਅੱਸੀ ਕੁਇੰਟਲ ਦਾ ਕਿੱਲੇ ਦੇ ਵਿੱਚੋਂ, ਹਨਾ। ਤੇ ਜਿਹਨੇ ਇੱਕ ਸੌ ਚਾਲੀ ਦਿਨਾਂ ਤੇ ਪੱਟਣਾ, ਉਹਦਾ ਡੇਢ ਸੌ ਵੀ ਨਿਕਲ ਆਉਂਦਾ, ਤੇ ਜਿਹੜੇ ਐਲ ਆਰ ਵਰਗੇ ਸੀਡ ਨੇ ਇਹ ਸਵਾ ਸੌ ਡੇਢ ਸੌ ਤੱਕ ਰਹਿ ਜਾਂਦੇ ਨੇ। ਤੇ ਜਿਹੜਾ ਪੁਖਰਾਜ ਆਲੂ ਹੋ ਗਿਆ, ਉਹ ਦੋ ਸੌ ਕੁਇੰਟਲ ਤੱਕ ਵੀ ਨਿਕਲ ਆਉਂਦਾ, ਉਹ ਚਾਰ ਮਹੀਨੇ ਲੈਂਦਾ ਆ ਤੇ ਦੋ ਸੌ ਕੁਇੰਟਲ ਵੀ ਨਿਕਲ ਆਉਂਦਾ। ਉਹਦਾ ਜੇ ਰੇਟ ਘੱਟ ਵੀ ਲੱਗ ਜਾਵੇਗਾ, ਝਾੜ ਇੰਨਾ ਕੁ ਜ਼ਿਆਦਾ ਹੋਵੇਗਾ, ਉਹ ਆਪਣੇ ਆਪ ਹੀ ਨਫੇ ਦੇ ਵਿੱਚ ਆ ਜਾਵੇਗਾ। ਤੇ ਜਿਹੜੀ ਪਟਾਈ ਸਮੇਂ ਤੁਹਾਨੂੰ ਲੇਬਰ ਪੈਣੀ ਆ, ਉਹ ਤਕਰੀਬਨ ਛੇ ਤੋਂ ਸੱਤ ਹਜ਼ਾਰ ਰੁਪਈਆ ਪੈਣੀ ਆ ਬੇਲਾਂ ਵੱਢਣ ਦੀ ਤੇ ਆਲੂ ਪੱਟ ਕੇ ਬੋਰੀ ਵਿੱਚ ਪਾਉਣ ਦੀ ਤੇ ਟਰਾਲੀ ਵਿੱਚ ਤੱਕ ਲੋਡ ਕਰਨ ਦੀ। ਬੇਲਾਂ ਵੱਢ ਕੇ ਟਰਾਲੀ ਵਿੱਚ ਲੋਡ ਕਰਨ ਦੀ ਸੱਤ ਕੁ ਹਜ਼ਾਰ ਰੁਪਈਆ ਤਾਂ ਲੇਬਰ ਪੈਂਦੀ ਹੀ ਪੈਂਦੀ ਆ, ਕਿਤੇ ਛੇ ਵੀ ਮਿਲ ਜਾਂਦੀ ਆ। ਤੇ ਜੇਕਰ ਤੁਸੀਂ ਆਲੂ ਨੂੰ ਧੜ ਵਗੈਰਾ ਲਗਾਉਣੀ ਆ ਤਾਂ ਉਹਦੇ ਐਕਸਟਰਾ ਚਾਰਜਸ ਹੋਣਗੇ, ਜਿਵੇਂ ਦਾ ਵੀ ਮਾਰਕੀਟ ਦੇ ਵਿੱਚ ਤੁਹਾਡੇ 'ਚ ਦਿਹਾੜੀ ਦਾ ਰੇਟ ਚੱਲਦਾ ਹੋਵੇਗਾ। ਤੇ ਕਿਸਾਨ ਭਰਾਵੋ, ਅਗਲੀ ਗੱਲ ਹੈਗੀ ਆ ਹੁਣ ਆਲੂ ਨੂੰ ਵੇਚਣ ਦੀ ਵਿਉਂਤਬੰਦੀ। ਆਲੂ ਤੁਸੀਂ ਬੀਜ ਵੀ ਲਿਆ, ਪੱਟ ਵੀ ਲਿਆ, ਵੇਚਣਾ ਕਿਹੜੀ ਵਿਉਂਤਬੰਦੀ ਨਾਲ ਆ, ਇਹ ਗੱਲ ਹਮੇਸ਼ਾ ਧਿਆਨ ਵਿੱਚ ਰੱਖਿਓ। ਹੁਣ ਬਹੁਤੇ ਕਿਸਾਨ ਭਰਾ ਕੀ ਕਰਦੇ ਨੇ, ਜਦੋਂ ਆਲੂ ਦਾ ਰੇਟ ਹੁੰਦਾ ਤਕਰੀਬਨ ਦਸ ਕੁ ਰੁਪਈਏ ਤੇ ਉਦੋਂ ਵੇਚ ਦਿੰਦੇ ਨੇ, ਤੇ ਬਾਅਦ ਮੇ ਆਲੂ ਦਾ ਰੇਟ ਹੋ ਜਾਂਦਾ ਬਾਰਾਂ ਰੁਪਈਏ, ਫਿਰ ਉਹਨਾਂ ਦਾ ਬੀਪੀ ਵੱਧ ਘੱਟ ਹੋ ਜਾਂਦਾ, ਹਾਏ ਜੇ ਮੈਂ ਆਲੂ ਰੱਖ ਲੈਂਦਾ ਦੋ ਰੁਪਈਏ ਹੋਰ ਵੱਧ ਜਾਂਦੇ ਹਫ਼ਤੇ ਬਾਅਦ। ਜੇ ਕੀ ਕਿਸਾਨ ਭਰਾ ਇੱਦਾਂ ਕਰਦੇ ਨੇ, ਆਲੂ ਦਾ ਰੇਟ ਹੁੰਦਾ ਦਸ ਰੁਪਈਏ ਤੇ ਉਹ ਉਦੋਂ ਵੇਚਦੇ ਨਹੀਂ ਹੈਗੇ, ਕੱਲ੍ਹ ਨੂੰ ਰੇਟ ਰਹਿ ਜਾਂਦਾ ਅੱਠ ਰੁਪਈਏ, ਫਿਰ ਉਹਨਾਂ ਦੇ ਬੀਪੀ ਵਧੀ ਘਟੀ ਜਾਂਦੇ ਨੇ, ਹਾਏ ਜੇ ਮੈਂ ਪਹਿਲਾਂ ਵੇਚ ਦਿੰਦਾ, ਹਾਏ ਜੇ ਮੈਂ ਪਹਿਲਾਂ ਵੇਚ ਲੈਂਦਾ ਦੋ ਰੁਪਈਏ ਹੋਰ ਵੱਟ ਲੈਂਦਾ, ਹੁਣ ਅੱਠ ਰੁਪਈਏ ਰਹਿ ਗਿਆ, ਉਹ ਫੇਰ ਨਹੀਂ ਵੇਚਦੇ, ਆਲੂ ਦਾ ਰੇਟ ਹੋਰ ਘੱਟ ਜਾਂਦਾ। ਇਹ ਜਿਹੜੀ ਓਪਨ ਮਾਰਕੀਟ ਦਾ ਕੰਮ ਆ, ਇਹ ਵਿਉਂਤਬੰਦੀ ਬਹੁਤ ਜ਼ਿਆਦਾ ਜ਼ਰੂਰੀ ਆ। ਕਿਸਾਨ ਭਰਾਵੋ, ਤੁਸੀਂ ਪਹਿਲਾਂ ਆਲੂ ਦੇ ਉੱਪਰ ਆਪਦੇ ਖਰਚੇ ਡਾਇਰੀ ਦੇ ਉੱਪਰ ਨੋਟ ਕਰ ਲਓ। ਉਸ ਤੋਂ ਬਾਅਦ ਜਦੋਂ ਤੁਸੀਂ ਆਲੂ ਦੀ ਪਟਾਈ ਕਰ ਰਹੇ ਹੋ ਤੇ ਆਪਣੇ ਖਰਚਿਆਂ ਨੂੰ ਤੇ ਰੇਟ ਨੂੰ ਬਰਾਬਰ ਜੇ ਕਰਕੇ ਜਦੋਂ ਤੁਹਾਨੂੰ ਪ੍ਰੋਫਿਟ ਲੱਗਦਾ ਵੀ ਤੀਹ ਪੈਂਤੀ ਹਜ਼ਾਰ ਰੁਪਈਆ ਖਰਚੇ ਕੱਢ ਕੇ ਬਚ ਰਿਹਾ, ਤੀਹ ਪੈਂਤੀ ਹਜ਼ਾਰ ਬਹੁਤ ਹੁੰਦਾ, ਨਾਲ ਦੀ ਨਾਲ ਵੇਚ ਦਿਓ। ਆਲੂ ਵੇਚ ਕੇ ਨਾ ਪਛਤਾਇਓ, ਰੱਖ ਕੇ ਆਲੂ ਨੂੰ ਪਛਤਾਉਣਾ ਪੈ ਜਾਊਗਾ। ਆਲੂ ਰੱਖਿਆ ਹੋਇਆ ਬੰਦੇ ਨੂੰ ਪਛਤਾਉਣਾ ਪੈ ਜਾਂਦਾ, ਵੇਚ ਕੇ ਆਲੂ ਬੰਦਾ ਕਦੇ ਨਹੀਂ ਪਛਤਾਉਂਦਾ। ਇਹ ਗੱਲ ਦਾ ਹਮੇਸ਼ਾ ਧਿਆਨ ਰੱਖਿਓ ਕਿਸਾਨ ਭਰਾਵੋ। ਤੇ ਮਾਰਕੀਟ ਆ ਜਿਹੜੀ ਆਲੂ ਦੀ, ਜੇ ਅੱਜ ਦਸ ਰੁਪਈਏ ਆ, ਕੱਲ੍ਹ ਨੂੰ ਬਾਰਾਂ ਰੁਪਈਏ ਵੀ ਹੋ ਸਕਦੀ ਆ, ਐ ਨਹੀਂ ਪਤਾ ਕੱਲ੍ਹ ਨੂੰ ਅੱਠ ਰੁਪਈਏ ਵੀ ਰਹਿ ਜੇ। ਜਿਹੜਾ ਇਹ ਵਾਧਾ ਘਾਟਾ ਇਹ ਦਿਨਾਂ ਦੇ ਹਿਸਾਬ ਨਾਲ ਵਾਧਾ ਘਟਦਾ ਰਹਿੰਦਾ। ਹੁਣ ਜਿਹੜੀਆਂ ਕਿਸਾਨ ਭਰਾ ਹੁਣ ਨਵੇਂ ਆ ਰਹੇ ਨੇ, ਵੈਸੇ ਤਾਂ ਸਮਝਦਾਰੀ ਦੇ ਨਾਲ ਬੌਂਡ ਵੀ ਕਰ ਰਹੇ ਨੇ, ਚਲੋ ਅੱਛੀ ਗੱਲ ਆ, ਬੌਂਡ ਹੋ ਜਾਣਾ, ਉਹਨਾਂ ਦੀ ਇੱਕ ਟੈਨਸ਼ਨ ਜਿਹੀ ਖਤਮ ਹੋ ਜਾਂਦੀ ਆ। ਨੌ ਰੁਪਈਏ ਤੋਂ ਲੈ ਕੇ ਦਸ ਰੁਪਈਏ ਦੇ ਵਿੱਚ ਵਿੱਚ ਬੌਂਡ ਚੱਲ ਰਿਹਾ, ਕੋਈ ਨੌ ਰੁਪਈਏ ਨੂੰ ਕੰਪਨੀ ਕਰੀ ਜਾ ਰਹੀ ਆ, ਕੋਈ ਦਸ ਨੂੰ ਕਰਦੀ ਆ, ਕੋਈ ਬਾਰਦਾਨਾ ਦੇ ਦਿੰਦੀ ਆ, ਕੋਈ ਪਹੁੰਚ ਕਰ ਦਿੰਦੀ ਆ, ਕੋਈ ਚਾਲੀ ਐਮ ਐਮ ਤੋਂ, ਕੋਈ ਤੀਹ ਐਮ ਐਮ ਤੋਂ, ਉਹ ਇੱਕ ਰੁਪਈਏ ਦਾ ਇਹ ਗੱਲਾਂ ਕਰਕੇ ਫਰਕ ਰਹਿ ਜਾਂਦਾ ਹੈ ਕਿਸਾਨ ਭਰਾਵੋ। ਜਦੋਂ ਵੀ ਤੁਸੀਂ ਆਲੂ ਦੀ ਪਟਾਈ ਕਰਨੀ ਆ, ਬਸ ਆਪਣਾ ਜਦੋਂ ਪ੍ਰੋਫਿਟ ਦੇਖਣਾ, ਜੇ ਤੀਹ ਪੈਂਤੀ ਹਜ਼ਾਰ ਰੁਪਇਆ ਪ੍ਰੋਫਿਟ ਹੋ ਰਿਹਾ, ਨਾਲ ਦੀ ਨਾਲ ਕੱਢ ਦਿਓ। ਬਾਕੀ ਦਿੱਲੀ ਦੱਖਣ ਤੱਕ ਦੇ ਰੇਟਾਂ ਨੂੰ ਧਿਆਨ ਵਿੱਚ ਰੱਖਦੇ ਰਹੋ। ਤੁਹਾਡੇ ਕੋਲ ਮੋਬਾਇਲ ਫੋਨ ਹੈਗਾ, ਉੱਥੋਂ ਦੇ ਬੰਦਿਆਂ ਨਾਲ ਕੰਟੈਕਟ ਕਰਦੇ ਰਹੋ, ਉੱਥੋਂ ਦੇ ਯੂਟਿਊਬਰ ਹੈਗੇ, ਤੁਸੀਂ ਚੈਨਲ ਫੋਲੋ ਕਰ ਦਿਓ, ਰੋਜ਼ ਦੇ ਰੋਜ਼ ਦੇ ਰੇਟ ਆਉਂਦੇ ਰਹਿੰਦੇ ਨੇ, ਤੇ ਉਹ ਦਿੱਲੀ ਦੱਖਣ ਦੇ ਜਿਹੜੇ ਰੇਟ ਨੇ ਉਹਨਾਂ ਨਾਲ ਬੈਲੈਂਸ ਬਣਾ ਕੇ ਰੱਖੋ ਕਿਸਾਨ ਭਰਾਵੋ। ਆਲੂ ਦੇ ਰੇਟ ਕਰਕੇ ਹੀ ਬਹੁਤ ਕਿਸਾਨ ਭਰਾ ਇਹ ਲਾਈਨ ਦੇ ਵਿੱਚ ਆਉਣਾ ਨਹੀਂ ਚਾਹੁੰਦੇ, ਕਿਉਂਕਿ ਉਹ ਚਾਹੁੰਦੇ ਨੇ ਵੀ ਸਾਡਾ ਜਿਹੜਾ ਮਾਈਂਡ ਆ ਫ੍ਰੀ ਰਹੇ, ਅਸੀਂ ਮਾਈਂਡ ਦੇ ਉੱਪਰ ਕਿਸੇ ਵੀ ਕਿਸਮ ਦਾ ਇਹ ਭਾਰ ਨਹੀਂ ਪਾਉਣਾ। ਕਣਕ ਝੋਨੇ ਦੀ ਤੁਹਾਨੂੰ ਐਮ ਐਸ ਪੀ ਮਿਲੀ ਹੋਈ ਆ, ਤੁਹਾਨੂੰ ਪਤਾ ਹੈ ਵੀ ਇਹ ਮੰਡੀ ਵਿੱਚ ਜਾ ਕੇ ਇਹਨੂੰ ਵੇਚ ਆਓ, ਇੰਨੇ ਹੀ ਰੇਟ ਇਹਦਾ ਰਹਿਣਾ, ਵੱਧਦਾ ਨਹੀਂ ਘਟਣਾ ਨਹੀਂ, ਕਦੋਂ ਮਰਜ਼ੀ ਜਾ ਕੇ ਵੇਚ ਆਓ। ਬਹੁਤੇ ਕਿਸਾਨ ਭਰਾ ਆਲੂ ਦੇ ਜਿਹੜੀ ਓਪਨ ਮਾਰਕੀਟ ਆ ਇਹਦੇ ਰੇਟ ਕਰਕੇ ਹੀ ਇਹ ਆਲੂ ਦੀ ਲਾਈਨ ਵਿੱਚ ਆਉਣਾ ਨਹੀਂ ਚਾਹੁੰਦੇ। ਬਾਕੀ ਰਹੀ ਗੱਲ ਕਿਸਾਨ ਭਰਾਵੋ, ਅਗਲੀ ਜਿਹੜੀ ਵਿਉਂਤਬੰਦੀ ਆ ਵੇਚਣ ਤੋਂ ਬਾਅਦ, ਆਲੂ ਦੀ ਖੇਤੀ ਹੀ ਮੱਕੀ ਕਰਕੇ ਹੋ ਰਹੀ ਆ। ਜਿਹੜੀ ਵਿਚਲੀ ਗੱਲ ਆ, ਜਿਹੜੇ ਨਵੇਂ ਕਿਸਾਨ ਭਰਾ ਆ ਰਹੇ ਨੇ ਉਹ ਮੱਕੀ ਕਰਕੇ ਆ ਰਹੇ ਨੇ। ਬਹੁਤ ਕਿਸਾਨ ਭਰਾ ਤਾਂ ਇਹ ਕਹਿ ਰਹੇ ਨੇ ਵੀ ਅਸੀਂ ਖੇਤ ਵਿਹਲੀ ਛੱਡ ਲਾਂਗੇ, ਅਸੀਂ ਫਰਵਰੀ ਦੇ ਪਹਿਲੇ ਹਫ਼ਤੇ ਜਾ ਕੇ ਮੱਕੀ ਦੀ ਬਿਜਾਈ ਕਰਾਂਗੇ ਤੇ ਲੱਖ ਰੁਪਈਆ ਕਿੱਲੇ ਦਾ ਬਚਾਵਾਂਗੇ। ਲੱਖ ਰੁਪਈਆ ਕਿੱਲੇ ਦਾ ਬਚਾਉਣਾ ਮੱਕੀ ਦਾ ਬਹੁਤ ਮੁਸ਼ਕਲ ਆ, ਜਿਹੜੇ ਮੱਕੀ ਦੀ ਬਿਜਾਈ ਕਰਦੇ ਨੇ ਉਹਨਾਂ ਨੂੰ ਪਤਾ। ਮੱਕੀ ਦੀ ਬਿਜਾਈ ਸਹੀ ਸਮੇਂ ਹੋ ਜਾਵੇ, ਚੰਗਾ ਬੀਜ ਮਿਲ ਜਾਵੇ, ਚੰਗੀ ਸਾਂਭ ਸੰਭਾਲ ਹੋ ਜਾਵੇ, ਚੰਗਾ ਰੇਟ ਮਿਲ ਜਾਵੇ, ਫੇਰ ਕਿਤੇ ਜਾ ਕੇ ਨੱਬੇ ਹਜ਼ਾਰ ਲੱਖ ਦੀ ਮੱਕੀ ਕਿੱਲੇ ਚੋਂ ਨਿਕਲ ਆਉਂਦੀ ਆ। ਪਰ ਜੇਕਰ ਤੁਸੀਂ ਆਲੂ ਦੀ ਫਸਲ ਦੇ ਵਿੱਚ ਫਸ ਗਏ, ਤੁਹਾਡੇ ਆਲੂ ਪਸੇਤੇ ਹੋ ਗਏ ਤੇ ਮੱਕੀ ਤੁਹਾਡੀ ਮਾਰਚ ਮਹੀਨੇ ਚਲੀ ਗਈ, ਉਹ ਤੁਹਾਡੀ ਸੱਠ ਪੈਂਹਠ ਹਜ਼ਾਰ ਦੀ ਉਹ ਰਹਿ ਜਾਣੀ ਆ। ਤੇ ਕਿਸਾਨ ਭਰਾਵੋ, ਜਿਹੜੀ ਮੱਕੀ ਆ, ਹੁਣ ਬਹੁਤ ਕਿਸਾਨ ਭਰਾ ਕਹਿੰਦੇ ਹੁੰਦੇ ਨੇ ਵੀ ਝੋਨਾ ਪੰਜਾਬ ਨੂੰ ਖਤਰਾ, ਪਾਣੀ ਦਾ ਖਤਰਾ, ਮੱਕੀ ਪਕਾਮੀ ਮੱਕੀ ਵੀ ਪੰਜਾਬ ਨੂੰ ਖਤਰਾ। ਮੈਂ ਆਪ ਖੁਦ ਮੱਕੀ ਦੀ ਖੇਤੀ ਕਰਦਾ, ਮੱਕੀ ਦੀ ਕਿਸਾਨ ਆ ਮੈਂ, ਤੇ ਮੱਕੀ ਝੋਨੇ ਨਾਲੋਂ ਵੀ ਜ਼ਿਆਦਾ ਪਾਣੀ ਲੈ ਲੈਂਦੀ ਆ, ਇਹ ਗੱਲ ਹਮੇਸ਼ਾ ਧਿਆਨ ਵਿੱਚ ਰੱਖਿਓ। ਤੇ ਮੈਂ ਤਾਂ ਚਾਹੁੰਦਾ ਵੀ ਮੂੰਗੀ ਦੀ ਫਸਲ ਬਹੁਤ ਵਧੀਆ, ਮੂੰਗੀ ਦੀ ਫਸਲ ਦੀ ਬਿਜਾਈ ਕਰਨੀ ਚਾਹੀਦੀ ਆ, ਇੱਕ ਦੋ ਪਾਣੀ ਲੱਗਦੇ ਨੇ, ਕੁਦਰਤੀ ਸਰੋਤਾਂ ਦੇ ਨਾਲ ਹੋ ਜਾਂਦੀ ਆ। ਤੇ ਕਿਸਾਨ ਭਰਾਵੋ, ਇਹ ਆਪਣੀ ਹੈਗੀ ਸੀ ਆਲੂ ਤੋਂ ਲੈ ਕੇ ਮੱਕੀ ਤੱਕ ਦੇ ਸਫ਼ਰ ਦੀ ਵਿਉਂਤਬੰਦੀ, ਜਿਹੜੀ ਕਿ ਤੁਹਾਨੂੰ ਮੈਂ ਸਾਰੀ ਦੱਸ ਦਿੱਤੀ ਆ। ਤੇ ਬਾਕੀ ਜੇ ਕੋਈ ਗੱਲ ਰਹਿ ਗਈ ਹੋਵੇ ਤਾਂ ਕਿਸਾਨ ਭਰਾ ਜਿਨ੍ਹਾਂ ਨੂੰ ਹੋਰ ਇੱਦਾਂ ਗੱਲਾਂ ਬਾਤਾਂ ਬਾਰੇ ਜਾਣੂ ਹੈਗੇ ਨੇ, ਕਮੈਂਟਾਂ ਵਿੱਚ ਜ਼ਰੂਰ ਦੱਸ ਦਿਓ। ਤੇ ਕਿਸਾਨ ਭਰਾਵੋ, ਆਲੂ ਚੰਗੀ ਖੇਤੀ ਆ, ਸਾਰਿਆਂ ਨੂੰ ਚਲੋ ਕਰਨੀ ਚਾਹੀਦੀ ਆ। ਪੰਜਾਬ ਦੇ ਵਿੱਚ ਆਲੂ ਵਧੀਆ ਹੋ ਜਾਂਦਾ ਹੈ, ਚੰਗੀ ਫਸਲ ਹੋ ਜਾਂਦੀ ਆ, ਪ੍ਰੋਫਿਟ ਵੀ ਤੁਹਾਨੂੰ ਦੇ ਜਾਵੇਗੀ। ਬਾਕੀ ਸਭ ਤੋਂ ਮੇਨ ਗੱਲ ਇਹ ਆ ਵੀ ਜਦੋਂ ਸਰਦੀਆਂ ਦੇ ਮਹੀਨੇ ਹੁੰਦੇ ਨੇ, ਨਵੰਬਰ, ਦਸੰਬਰ, ਜਨਵਰੀ, ਇਹ ਤਿੰਨ ਮਹੀਨੇ ਨਹੀਂ ਬੰਦਾ ਅੰਦਰ ਬੈੱਡ 'ਤੇ ਪਿਆ ਰਹਿੰਦਾ ਤੇ ਉਹ ਠੰਡ ਦੇ ਵਿੱਚ ਕੰਮ ਲੱਗਿਆ ਰਹਿੰਦਾ। ਮੇਨ ਗੱਲ ਇਹ ਆ, ਅਸੀਂ ਤਾਂ ਆਲੂ ਦੀ ਖੇਤੀ ਤਾਂ ਹੀ ਕਰਦੇ ਹਾਂ ਵੀ ਚੱਲ ਨਾਲੇ ਕੰਮ ਲੱਗੇ ਰਹਿਣੇ ਆ, ਨਾਲੇ ਪ੍ਰੋਫਿਟ ਹੋ ਜਾਂਦਾ। ਮੈਨੂੰ ਛੇ ਸਾਲ ਹੋ ਗਏ ਆਲੂ ਦੀ ਬਿਜਾਈ ਕਰਦੇ ਨੂੰ, ਛੇ ਸਾਲਾਂ ਦੇ ਵਿੱਚ ਇੰਨੇ ਕੁ ਪੈਸੇ ਬਚੇ ਨੇ ਵੀ ਕਣਕ ਵੀ ਓਨੇ ਕੁ ਦੀ ਹੋ ਜਾਣੀ ਸੀ, ਆਲੂ ਵੀ ਓਨੇ ਹੋ ਜਾਣੇ ਸੀ। ਆ ਪਿਛਲੇ ਦੋ ਸਾਲ ਚੰਗੇ ਰਹੇ ਨੇ ਮੱਕੀ ਕਰਕੇ, ਉਦੋਂ ਪਹਿਲਾਂ ਜਿੰਨੇ ਕੁ ਆਲੂ ਹੋਣੇ ਉਨੀ ਕੁ ਕਣਕ ਹੁੰਦੀ ਸੀ। ਦੋ ਸਾਲ ਚੰਗੇ, ਦੋ ਸਾਲ ਮੰਦੇ, ਇਹੀ ਕੁਛ ਚੱਲਦਾ ਰਿਹਾ ਆਲੂ ਦਾ। ਤੇ ਮੈਂ ਤਾਂ ਕਹਿਣਾ ਪਰਮਾਤਮਾ ਭਲੀ ਕਰੇ, ਅੱਗੇ ਵੀ ਚੰਗੇ ਹੀ ਆਉਣ। ਦਸ ਰੁਪਏ ਤੋਂ ਆਲੂ ਦਾ ਰੇਟ ਘਟਣਾ ਨਹੀਂ ਚਾਹੀਦਾ ਹੈਗਾ। ਜੇਕਰ ਦਸ ਰੁਪਏ ਰੇਟ ਰਹਿੰਦਾ ਤਾਂ ਕਿਸਾਨ ਨੂੰ ਕੁਛ ਬਚ ਜਾਵੇਗਾ, ਜੇਕਰ ਦਸ ਰੁਪਏ ਤੋਂ ਘੱਟ ਆਉਂਦਾ ਤਾਂ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ, ਕਿਸਾਨ ਨੂੰ ਨਹੀਂ ਕੁਛ ਬਚੇਗਾ।
ਦੋ ਹਜ਼ਾਰ ਅੱਠ ਦਸ ਦੀ ਗੱਲ ਆ, ਮੈਂ ਤਾਂ ਬਹੁਤ ਛੋਟਾ ਹੁੰਦਾ ਸੀ। ਤੁਸੀਂ ਜਿਹੜੇ ਆਲੂ ਦੀ ਖੇਤੀ ਕਰਦੇ ਨੇ ਉਹਨਾਂ ਨੂੰ ਪੁੱਛ ਕੇ ਦੇਖ ਲਿਓ ਵੀ ਦੋ ਹਜ਼ਾਰ ਦਸ ਦੇ ਵਿੱਚ ਵੀ ਆਲੂ ਦਾ ਰੇਟ ਅੱਠ ਦਸ ਰੁਪਏ ਚੱਲਦਾ ਸੀ ਤੇ ਅੱਜ ਦੋ ਹਜ਼ਾਰ ਚੌਵੀ ਵਿੱਚ ਵੀ ਅੱਠ ਦਸ ਰੁਪਏ ਚੱਲ ਰਿਹਾ। ਇਹਨਾਂ ਗੱਲਾਂ ਕਰਕੇ ਆਲੂ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦਾ। ਆਲੂ ਆ ਜਿਹੜਾ ਉਹ ਕਿਸਾਨ ਨੂੰ ਰਾਜਾ ਵੀ ਬਣਾ ਦਿੰਦਾ ਤੇ ਆਲੂ ਆ ਜਿਹੜਾ ਉਹ ਕਿਸਾਨ ਨੂੰ ਫਕੀਰ ਵੀ ਬਣਾ ਦਿੰਦਾ। ਆਲੂ ਦੀ ਖੇਤੀ ਕਰਦੇ ਕਰਦੇ ਬਹੁਤ ਕਿਸਾਨ ਭਰਾ ਮੈਂ ਫੇਲ ਹੁੰਦੇ ਵੀ ਦੇਖੇ ਨੇ, ਬਹੁਤ ਕਿਸਾਨ ਭਰਾ ਮੈਂ ਪਾਸ ਹੁੰਦੇ ਵੀ ਦੇਖੇ ਨੇ, ਬਹੁਤ ਕਿਸਾਨ ਭਰਾ ਆਪਦਾ ਬਿਜ਼ਨਸ ਕਰੋੜਾਂ 'ਚ ਲੈ ਗਏ ਤੇ ਬਹੁਤ ਕਿਸਾਨ ਭਰਾ ਪਿੱਛੇ ਆਉਂਦੇ ਵੀ ਦੇਖੇ ਨੇ। ਤੇ ਇਸ ਕਰਕੇ ਕਿਸਾਨ ਭਰਾਵੋ, ਜਦੋਂ ਵੀ ਤੁਸੀਂ ਆਲੂ ਦੀ ਖੇਤੀ ਕਰਨੀ ਆ ਤਾਂ ਵਿਉਂਤਬੰਦੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਤਿੰਨ ਵਿਉਂਤਬੰਦੀਆਂ ਜ਼ਰੂਰ ਕਰ ਲਿਓ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਲੂ ਦੇ ਉੱਪਰ ਰੇਹਾਂ ਸਪਰੇਹਾਂ, ਆਲੂ ਦੀ ਬਿਜਾਈ ਬੀਜਣ ਦੇ ਢੰਗ, ਆਲੂ ਦੇ ਕਿਹੜੇ ਬੀਜ ਚੰਗੇ ਨੇ, ਉਹਨਾਂ ਦੀ ਵੀ ਇੱਕ ਅਲੱਗ ਤੋਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੇ ਤਾਂ ਹੋਰ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ WhatsApp ਦੇ ਉੱਪਰ ਸ਼ੇਅਰ ਕਰ ਦਿਓ। ਜਿਹਨੇ ਆਲੂਆਂ ਦੀ ਨਵੀਂ ਖੇਤੀ ਸ਼ੁਰੂ ਕਰਨੀ ਆ ਉਹਨੂੰ ਤਾਂ ਜ਼ਰੂਰ ਇਹ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ।